ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਸਾਡੀ ਹਰ ਖਬਰ ਦੇਖਣ ਲਈ ਚੈਨਲ ਨੂੰ ਕਰਿਓ ਸਬਸਕ੍ਰਾਈਬ, ਜਿਹੜੀ ਵੀਡੀਓ ਦੇਖ ਰਹੇ ਹੋ ਇਹਨੂੰ ਵੀ ਕਰਿਓ ਸ਼ੇਅਰ। ਤੁਸੀਂ ਦੇਖ ਰਹੇ ਹੋ ਜੋਰ ਟੀਵੀ ਨਿਊਜ਼। ਪਿੰਡ ਬਿਸ਼ਨਪੁਰੇ ਦੇ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਤੁਸੀਂ, ਜਿੱਥੇ ਪੀਏ ਗੁਰਦੇਵ ਸਿੰਘ ਟਿਵਾਣਾ ਸਾਹਿਬ ਪਹੁੰਚੇ ਆ। ਨੌਜਵਾਨਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਬਹੁਤ ਵੱਡੇ ਪੱਧਰ ਤੇ ਜੋ ਪੰਜਾਬ ਸਰਕਾਰ ਨੇ ਇੱਕ ਨਸ਼ਿਆਂ ਦੇ ਵਿਰੁੱਧ ਜੰਗ ਛੇੜੀ ਹੋਈ ਆ, ਉਸ ਨੂੰ ਦੇਖਦੇ ਹੋਏ ਜਿੱਥੇ ਵੀ ਕੋਈ ਨੌਜਵਾਨ ਚੰਗੇ ਪਾਸੇ ਤੁਰਦਾ, ਖੇਡਾਂ ਵੱਲ ਤੁਰਦਾ, ਤੇ ਪੰਜਾਬ ਸਰਕਾਰ ਬਹੁਤ ਵੱਡਾ ਹੌਸਲਾ ਲੈ ਕੇ ਉਹਨਾਂ ਦਾ ਸਾਥ ਦੇਣ ਲਈ ਅੱਗੇ ਆ ਰਹੀ ਹੈ। ਸੋ ਇਹੀ ਹੌਸਲਾ ਦੇਣ ਅੱਜ ਪਿੰਡ ਬਿਸ਼ਨਪੁਰੇ ਦੇ ਵਿੱਚ ਗੁਰਦੇਵ ਸਿੰਘ ਪੀਏ ਸਾਹਿਬ ਪਹੁੰਚੇ ਨੇ, ਟਿਵਾਣਾ ਸਾਹਿਬ ਇੱਥੇ ਆਏ ਨੇ ਤੇ ਪੰਚਾਇਤ ਦੇ ਵੱਲੋਂ ਵੀ ਇਹ ਨੌਜਵਾਨਾਂ ਨੂੰ ਸਰਪੰਚ ਮਕੰਦੀ ਸਿੰਘ ਵੱਲੋਂ ਇੱਥੇ ਸਾਰੀ ਪੰਚਾਇਤ ਵੱਲੋਂ ਇਹਨਾਂ ਨੂੰ ਵੀ 11,000 ਦੀ ਭੇਟਾ ਦਿੱਤੀ ਗਈ ਆ ਵੀ ਨੌਜਵਾਨ ਵਧੀਆ ਚੰਗੇ ਰਸਤੇ ਲੱਗਣ। ਤੇ ਬਹੁਤ ਜ਼ਿਆਦਾ ਵੱਡਾ ਇੱਕ ਸ਼ਲਾਘਾਯੋਗ ਕਦਮ ਆ, ਜਿੱਥੇ ਪੰਚਾਇਤ ਸਰਕਾਰ ਚੰਗੇ ਕੰਮ ਨੂੰ ਜਦੋਂ ਪਹਿਲ ਦਿੰਦੀ ਹੈ ਤੇ ਨੌਜਵਾਨ ਚੰਗੇ ਰਸਤੇ ਤੁਰਦੇ ਆ। ਨੌਜਵਾਨ ਬਹੁਤ ਵਧੀਆ ਸੁਚੱਜੇ ਢੰਗ ਨਾਲ ਇੱਥੇ ਕ੍ਰਿਕਟ ਜਿਹੜਾ ਟੂਰਨਾਮੈਂਟ ਬਿਸ਼ਨਪੁਰੇ ਦੇ ਵਿੱਚ ਹੋ ਰਿਹਾ। ਅੱਗੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਇਹਨਾਂ ਨੌਜਵਾਨਾਂ ਦਾ ਹੌਸਲਾ ਵਧਾਉਣ ਲਈ ਹਲਕਾ ਸਮਾਣਾ ਦੇ ਸਰਦਾਰ ਚੇਤਨ ਸਿੰਘ ਜੋੜਾ ਮਾਜਰਾ ਜੀ ਦੇ ਪੀਏ ਗੁਰਦੇਵ ਸਿੰਘ ਟਿਵਾਣਾ ਬਿਸ਼ਨਪੁਰੇ ਪਹੁੰਚੇ, ਜਿੱਥੇ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਕਣਗੜ ਭੂਤਨਾ ਦੇ ਗੁਰਦੀਪ ਸਿੰਘ ਰਾਠੀ ਵੀ ਨਾਲ ਸਨ, ਸਰਪੰਚ ਮਕੰਦ ਸਿੰਘ, ਇਹਨਾਂ ਦੇ ਵਿੱਚ ਪੰਚ ਸਤਨਾਮ ਸਿੰਘ, ਮਲਕੀਤ ਸਿੰਘ, ਗੁਰਪ੍ਰੀਤ ਸਿੰਘ, ਗੁਰਜੰਟ ਸਿੰਘ, ਸੰਜੂ ਸਿੰਘ, ਸੋਨੀ ਸਿੰਘ, ਪਤਵੰਤੇ ਸੱਜਣ ਪਿੰਡ ਦੇ ਬਲਵੀਰ ਸਿੰਘ, ਬਲਕਾਰ ਸਿੰਘ, ਸੰਜੂ ਸਿੰਘ ਹਾਜ਼ਰ ਸਨ। ਪਿੰਡ ਦੇ ਹੋਰ ਬਹੁਤ ਜ਼ਿਆਦਾ ਕੰਮ ਜ਼ੋਰਾਂ ਸ਼ੋਰਾਂ ਨਾਲ ਬਿਸ਼ਨਪੁਰੇ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਕਰਾਏ ਜਾ ਰਹੇ ਨੇ, ਜਿਸ ਦੇ ਲਈ ਬਹੁਤ ਵੱਡਾ ਇੱਕ ਸ਼ਲਾਘਾਯੋਗ ਕਦਮ ਹੈ ਪੰਚਾਇਤ ਲਈ, ਜੋ ਇੱਕ ਨੌਜਵਾਨਾਂ ਨੂੰ ਚੰਗੀ ਸਿੱਖਿਆ ਦੇ ਰਹੇ ਨੇ। ਆਓ ਆਪਾਂ ਵੀ ਰਲ ਮਿਲ ਕੇ ਆਪਣੇ ਪਿੰਡ ਦਾ ਵਿਕਾਸ ਕਰੀਏ, ਨਾਲ ਨਾਲ ਆਪਣੇ ਨੌਜਵਾਨਾਂ ਨੂੰ ਨਸ਼ੇ ਤੋਂ ਬਚਾਈਏ, ਖੇਡਾਂ ਵੱਲ ਤੋਰੀਏ। ਜੋਰ ਟੀਵੀ ਨਿਊਜ਼ ਤੋਂ ਕਰਮਜੀਤ ਕਦਰ ਦੀ ਰਿਪੋਰਟ। ਨਵੀਆਂ ਤਾਜ਼ੀਆਂ ਖਬਰਾਂ ਲੈ ਕੇ ਜਲਦ ਤੁਹਾਡੀ ਸੇਵਾ ਵਿੱਚ ਫੇਰ ਹਾਜ਼ਰ ਹੋਵਾਂਗੇ। ਕਿਸੇ ਵੀ ਤਰ੍ਹਾਂ ਦੀ ਵੀਡੀਓ ਸਾਡੇ ਦਿੱਤੇ ਹੋਏ ਸਕਰੀਨ ਨੰਬਰ ਤੇ ਜ਼ਰੂਰ ਭੇਜੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।